ਅੱਜ ਸਾਨੂੰ ਦੱਸਦਿਆਂ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਲੁਧਿਆਣੇ ਦੇ ਵਿੱਚ ਹੋਲੀ ਦੇ ਦੌਰਾਨ ਜਿਹੜਾ ਇੱਥੇ ਇੱਕ ਛੋਟਾ ਜਿਹਾ ਵਿਵਾਦ ਹੋ ਗਿਆ ਸੀਗਾ, ਉਹਨੂੰ ਦੋਨੇ ਹੀ ਧਿਰਾਂ ਨੇ ਜਿਹੜਾ ਹੈਗਾ ਸਾਡੇ ਪੀਸ ਕਮੇਟੀ ਜਿਹੜੀ ਹੈਗੀ ਆ ਉਹਦੇ ਐਫਰਟਸ ਦੇ ਨਾਲ, ਮੈਂ ਦੋਨਾਂ ਧਿਰਾਂ ਦਾ ਜਿਹੜਾ ਹੈਗਾ ਵਾ, ਪ੍ਰਵਾਸੀ ਭਾਈਚਾਰੇ ਦਾ ਵੀ ਔਰ ਮੁਸਲਿਮ ਭਾਈਚਾਰੇ ਦਾ thank you ਕਰਦਾ ਕਿ ਇਹਨਾਂ ਨੇ ਆਪਣੀ ਸੂਝ-ਬੂਝ ਦੇ ਨਾਲ ਜਿਹੜਾ ਇਹ ਬਹੁਤ ਵਧੀਆ ਜਿਹੜਾ ਹੈਗਾ ਡਿਸੀਜਨ ਕੀਤਾ ਕਿ ਅਸੀਂ ਇੱਕ ਹੀ ਸਮਾਜ ਦੇ ਵਿੱਚ ਆ ਔਰ ਸਾਰਾ ਪ੍ਰਭੂ ਇੱਕ ਹੈ, ਉਸ ਨੂੰ ਮੰਨਦਿਆਂ ਹੋਇਆਂ ਸਾਰਿਆਂ ਨੇ ਇੱਕੋ ਜਿਹੜੀ ਗੱਲ ਹੈ ਕਰਦਿਆਂ ਹੋਇਆਂ ਇੱਕ ਦੂਜੇ ਨਾਲ ਸਾਂਝ ਪਾਈ ਹੈ ਔਰ ਫਿਰ ਜੱਫੀਆਂ ਪਾਈਆਂ, ਕਿਉਂਕਿ ਇਹਨਾਂ ਇੱਕੋ ਹੀ ਹੈਗੇ ਨੇ। ਔਰ ਮੈਂ ਦੋਵਾਂ ਧਿਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਇਹ ਜਿਹੜੀ ਹੈਗੀ ਹੈ ਇਹਨਾਂ ਨੇ ਆਪਣੀ ਸੂਝ-ਬੂਝ ਵਿਖਾਈ ਹੈ ਤੇ ਜਿਸ ਦੇ ਨਾਲ ਅਸੀਂ ਲੁਧਿਆਣੇ ਦੇ ਵਿੱਚ ਆਪਣਾ ਅਮਨ ਸ਼ਾਂਤੀ ਕਾਇਮ ਰੱਖ ਪਾਵਾਂਗੇ। ਇਹਨਾਂ ਦੋਵਾਂ ਧਿਰਾਂ ਦਾ ਸਾਡੀ ਪੰਜਾਬ ਪੁਲਿਸ, ਲੁਧਿਆਣਾ ਪੁਲਿਸ ਵੱਲੋਂ ਔਰ ਪੰਜਾਬ ਪੁਲਿਸ ਵੱਲੋਂ ਬਹੁਤ ਬਹੁਤ ਧੰਨਵਾਦ। ਔਰ ਮੈਂ ਖਾਸ ਕਰਕੇ ਸਾਰਿਆਂ ਸੱਜਣਾਂ ਦਾ ਜਿਨ੍ਹਾਂ ਨੇ ਸਾਨੂੰ ਇੱਥੇ ਸਹਿਯੋਗ ਦਿੱਤਾ ਹੈ, ਉਹਨਾਂ ਦਾ ਬਿਨਾਂ ਨਾਮ ਲਿਆ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। Thank you ਜੀ, ਔਰ ਪੀਸ ਕਮੇਟੀ ਨੂੰ ਬਹੁਤ ਬਹੁਤ ਧੰਨਵਾਦ ਜੀ। ਹੁਣ ਇਹਨਾਂ ਨੂੰ ਕਰ ਲੈਣ, ਇੱਕ ਮਿੰਟ, ਸੋਸ਼ਲ ਮੀਡੀਆ ਇਹਨਾਂ ਦੀ ਹੈ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਤੋਂ ਜਿਹੜਾ 3-4 ਦਿਨ ਪਹਿਲਾਂ ਜਿਹੜਾ ਇੱਕ ਮਾਮਲਾ ਇੱਥੇ ਬਿਹਾਰੀ ਕਲੋਨੀ ਚ ਹੋਇਆ ਸੀ ਤੇ ਅੱਜ ਦੋਨੋਂ ਧਿਰਾਂ ਦੇ ਪਤਵੰਤੇ ਸੱਜਣਾਂ ਨੇ ਬੈਠ ਕੇ ਇੱਕ ਦੂਜੇ ਨਾਲ ਜੋ ਗਲਤ ਫਹਿਮੀਆਂ ਸੀ ਉਹ ਦੂਰ ਕਰ ਲਈਆਂ ਤੇ ਹੁਣ ਇਹਨਾਂ ਦਾ ਕੋਈ ਆਪਸ ਚ ਨਾਰਾਜ਼ਗੀ ਨਹੀਂ ਹੈ, ਕੋਈ ਗਿਲਾ ਸ਼ਿਕਵਾ ਨਹੀਂ ਹੈ। ਔਰ ਅਗਰ ਕੋਈ ਲੋਕ ਇੱਥੇ ਗਲਤ ਸਿਆਸਤ ਕਰਨਾ ਚਾਹੁੰਦੇ ਆ ਤੇ ਉਹਨਾਂ ਦੇ ਲਈ ਇਹ ਸਬਕ ਹੈ ਕਿ ਵੀ ਜੋ ਭਾਈਚਾਰਾ ਹੈ ਉਹ ਭਾਈਚਾਰਾ ਰਹਿੰਦਾ, ਟੁੱਟਦਾ ਨਹੀਂ ਹੈ, ਕਿਉਂਕਿ ਜਦੋਂ ਇਹ ਸਮਝ ਲਓ ਕਿ ਗੁਆਂਢੀ ਪਹਿਲਾਂ ਰਿਸ਼ਤੇਦਾਰਾਂ ਤੋਂ ਕੰਮ ਆਉਂਦਾ ਹੈ ਔਰ ਇਹਨਾਂ ਦੀਆਂ ਜ਼ਿੰਦਗੀਆਂ ਗੁਜ਼ਰ ਗਈਆਂ, ਤੀਜੀ ਚੌਥੀ ਪੀੜ੍ਹੀ ਹੋ ਗਈ ਮੇਰੇ ਖਿਆਲ ਨਾਲ, ਮੈਨੂੰ ਪਤਾ ਲੱਗਿਆ ਕਿ ਇਕੱਠੇ ਰਹਿੰਦੇ ਨੇ। ਤੇ ਇਹ ਅਸੀਂ ਦੁਆ ਵੀ ਕਰਦੇ ਹਾਂ ਕਿ ਇਹ ਪਿਆਰ ਅੱਗੇ ਵੀ ਏਦਾਂ ਹੀ ਬਣਿਆ ਰਹੇ ਤੇ ਏਦਾਂ ਹੀ ਮਿਲ ਜੁਲ ਕੇ ਰਹਿੰਦੇ ਰਹਿਣ। ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਇਸ ਲਈ ਕਿ ਜਿਨ੍ਹਾਂ ਜਿਨ੍ਹਾਂ ਨੇ ਕੋਸ਼ਿਸ਼ਾਂ ਕੀਤੀਆਂ ਨੇ ਕਿ ਇਹ ਦੋਨੋਂ ਧਿਰ ਜਿਹੜੇ ਆ ਆਪਸ 'ਚ ਬੈਠ ਕੇ ਫਿਰ ਇੱਕ ਹੋ ਜਾਣ। ਧੰਨਵਾਦ।